ਕਈ ਵਾਰ ਲੋਕ ਆਪਣੀ ਕਰਤੂਤ ਦੀ ਵਜ੍ਹਾ ਦੇ ਨਾਲ ਹੀ ਮੁਸੀਬਤ ਨੂੰ ਸੱਦਾ ਦੇ ਲੈਂਦੇ ਹਨ। Amritsar ਦੇ ਤਾਰਾਂ ਵਾਲਾ ਪੁਲ ਵਿਖੇ ਮਾਹੌਲ ਉਸ ਵੇਲੇ ਗਰਮਾ ਗਿਆ ਜਦੋਂ ਇਸ ਗੱਡੀ ਦੇ ਚਾਲਕ ਨੇ ਗਲਤ ਸਾਈਡ ਤੋਂ ਗੱਡੀ ਲਿਆਉਂਦੇ ਹੋਏ ਸਾਰਾ ਹੀ ਟ੍ਰੈਫਿਕ ਜਾਮ ਕਰਕੇ ਰੱਖ ਦਿੱਤਾ, ਜਦ ਕਿ ਪੁਲਿਸ ਪਾਲਕੀ ਸਾਹਿਬ ਦੇ ਨਿਕਲਣ ਕਰਕੇ ਟ੍ਰੈਫਿਕ ਵਿਵਸਥਾ ਦਰੁਸਤ ਕਰੀ ਬੈਠੀ ਸੀ ਤਾਂ ਕਿ ਜਾਮ ਨਾ ਲੱਗੇ। ਲੇਕਿਨ ਗੱਡੀ ਚਾਲਕ ਜਸਪ੍ਰਤਾਪ ਸਿੰਘ ਧੌਂਸ ਵਿਖਾਉਂਦੇ ਹੋਏ ਨਾ ਸਿਰਫ ਗੱਡੀ ਨਾ ਹਟਾਉਣ ਦੀ ਜਿੱਦ ਤੇ ਅੜ ਗਿਆ, ਬਲਕਿ ਕਾਰ 'ਚ ਸਵਾਰ ਉਸ ਦੀ ਘਰਵਾਲੀ ਨਿਰਮਲਬੀਰ ਕੌਰ, ਜਿਹੜੀ ਕਿ BSF 'ਚ ਮਹਿਲਾ ਕਾਂਸਟੇਬਲ ਦੇ ਅਹੁਦੇ ਤੇ ਤੈਨਾਤ ਹੈ, ਉਸ ਨੇ ਮਹਿਲਾ ਸਬ ਇੰਸਪੈਕਟਰ ਨਾਲ ਉਲਝਦੇ ਹੋਏ ਨਾ ਸਿਰਫ ਮਾੜੀ ਭਾਸ਼ਾ ਦਾ ਇਸਤੇਮਾਲ ਕੀਤਾ, ਬਲਕਿ ਨਿਰਮਲਬੀਰ ਕੌਰ ਨੇ ਉਸ ਮਹਿਲਾ ਸਬ ਇੰਸਪੈਕਟਰ ਦੇ ਥੱਪੜ ਵੀ ਜੜ ਦਿੱਤੇ।
ਸਾਡੀ ਸਬ ਇੰਸਪੈਕਟਰ ਨੇ ਉਹਨੂੰ ਕਿਹਾ ਕਿ ਮੈਂ ਵਰਦੀ ਪਾਈ ਹੋਈ ਆ, ਡਿਊਟੀ 'ਤੇ ਖੜ੍ਹੀ ਹਾਂ, ਮੈਂ ਤੁਹਾਡੇ ਸਾਹਮਣੇ ਪਾਲਕੀ ਸਾਹਿਬ ਲੰਘਾ ਰਹੀ ਹਾਂ, ਤੁਹਾਡਾ ਫਰਜ਼ ਬਣਦਾ ਤੁਸੀਂ ਸਹਿਯੋਗ ਕਰੋ। ਤਾਂ ਇਹ ਕਰਨ ਵੀ ਜਿਹੜੀ ਇਹਦੀ ਲੇਡੀ ਫੋਰਸ ਸੀਗੀ ਆਪਣੀ ਇਹਦੀ ਵਾਈਫ, ਉਹਨੇ ਗੱਡੀ 'ਚੋਂ ਉਤਰ ਕੇ ਇਹਨੂੰ ਧੱਕਾ ਮਾਰਿਆ। ਜਦੋਂ ਧੱਕਾ ਮਾਰਿਆ ਤਾਂ ਉਹਨੇ ਉਹਨੂੰ ਸਬ ਇੰਸਪੈਕਟਰ ਨੂੰ ਰੋਕਿਆ ਅਤੇ ਉਹਨੇ ਉਹਦੇ ਚਪੇੜ ਮਾਰਤੀ ਇਹਦੀ ਵਾਈਫ ਨੇ ਸਬ ਇੰਸਪੈਕਟਰ ਲੇਡੀ ਦੇ। ਇਨ ਬਿਟਵੀਨ ਜਦੋਂ ਉਹ ਚਪੇੜ ਮਾਰੀ ਅਤੇ ਦੂਸਰਾ ਜਿਹੜਾ ਕਾਰ ਚਾਲਕ ਸੀਗਾ ਉਹ ਵੀ ਗੱਡੀ 'ਚੋਂ ਨਿਕਲ ਕੇ ਫਟਾਫਟ ਬਾਹਰ ਆ ਗਿਆ। ਅਸੀਂ ਵੀ ਸਾਰੇ ਮੌਕੇ 'ਤੇ ਫਟਾਫਟ, ਸਾਨੂੰ ਮੈਨੂੰ ਪਤਾ ਲੱਗਾ, ਮੈਂ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਜਿਹੜਾ ਉਹਦਾ ਸੀਗਾ ਉਹਦੀ ਵਾਈਫ, ਇਹਨੇ ਹੋਰ ਜ਼ਿਆਦਾ ਉਹਨੂੰ ਧੱਕੇ ਧੁੱਕੇ ਮਾਰ ਕੇ ਮੂੰਹ ਨਾਲ ਵੀ ਮਾੜਾ ਮੋਟਾ ਮਾੜਾ ਚੰਗਾ ਕਿਹਾ। ਤੋ ਉਹਦੇ ਬਾਅਦ 'ਚ ਜਿਹੜੀ ਸਾਡੀ ਪੁਲਿਸ ਪਾਰਟੀ ਸੀਗੀ, ਉਹਨਾਂ ਨੇ ਦੋਵਾਂ ਨੂੰ ਕਾਬੂ ਕਰਕੇ ਸਮੇਤ ਗੱਡੀ ਜਿਹੜਾ ਇਹ ਥਾਣੇ ਲੈ ਕੇ ਆਂਦਾ। ਇੱਥੇ ਜਿਹੜੀ ਆ ਇਹਨਾਂ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ, ਉਹਦੇ ਅਨੁਸਾਰ ਜਿਹੜੀ ਅਸੀਂ ਕਾਰਵਾਈ ਕਰ ਰਹੇ ਹਾਂ, ਪਰਚਾ ਦਰਜ ਕਰਾਂਗੇ।
ਦੂਜੇ ਪਾਸੇ ਪੁਲਿਸ ਵੀ ਸਖਤੀ ਨਾਲ ਕਾਰਵਾਈ ਕਰਦੇ ਹੋਏ BSF ਕਾਂਸਟੇਬਲ ਨਿਰਮਲਬੀਰ ਕੌਰ ਅਤੇ ਉਸ ਦੇ ਪਤੀ ਨੂੰ ਹਿਰਾਸਤ ਵਿੱਚ ਲੈ ਕਾਰ ਨੂੰ ਵੀ ਕਬਜ਼ੇ ਵਿੱਚ ਲੈ ਚੁੱਕੀ ਹੈ। ਹੁਣ ਪੁਲਿਸ ਵਰਦੀ ਉੱਤੇ ਹੱਥ ਚੁੱਕਣ ਵਾਲੇ ਇਹਨਾਂ ਪਤੀ ਪਤਨੀ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਉਣ ਦਾ ਦਾਅਵਾ ਕਰ ਰਹੀ ਹੈ।
ਜਿਹੜਾ ਇਹਨਾਂ ਨੇ ਧੱਕਾ ਕੀਤਾ, ਉਹਦੀ ਡਿਊਟੀ 'ਚ ਵਿਘਨ ਪਾਇਆ, ਉਹਦੇ ਕੱਪੜੇ ਪਾੜੇ ਆ ਅਤੇ ਉਹਨੂੰ ਚਪੇੜ ਮਾਰੀ। ਅਨੁਸ਼ਾਸਨ ਨੂੰ ਕਾਇਮ ਰੱਖਣ ਵਾਸਤੇ ਜ਼ਰੂਰੀ ਆ ਕਿ Punjab POlice ਦਾ ਮਨੋਬਲ ਜਿਹੜਾ ਉੱਚਾ ਰਹੇ। ਉੱਚਾ ਰੱਖਣ ਇਸ ਤਰ੍ਹਾਂ ਹੀ ਰਹੂਗਾ ਜੇ ਆਪਾਂ ਮੁਲਾਜ਼ਮਾਂ ਨਾਲ ਧੱਕਾ ਹੋਣ ਤੋਂ ਰੋਕਾਂਗੇ। ਇਹਨਾਂ ਨੇ ਇਸ ਤਰ੍ਹਾਂ ਕਰਕੇ ਲੇਡੀ ਐਸਆਈ ਨਾਲ ਧੱਕਾ ਕੀਤਾ, ਬਣਦੀ ਕਾਨੂੰਨੀ ਕਾਰਵਾਈ ਕਰ ਰਹੇ। ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ, ਉਹਦੇ ਸੰਬੰਧੀ ਪਰਚਾ ਦੇ ਕੇ ਅਗਲੀ ਤਫਤੀਸ਼ ਅਮਲ 'ਚ ਲਿਆ ਕੇ ਦੇਖਾਂਗੇ ਅੱਗੇ ਕੀ ਕਾਰਵਾਈ ਬਣਦੀ।
BSF ਕਾਂਸਟੇਬਲ ਨਿਰਮਲਬੀਰ ਕੌਰ ਨੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋਏ ਜਿਸ ਤਰੀਕੇ ਨਾਲ ਮਹਿਲਾ ਸਬ ਇੰਸਪੈਕਟਰ ਦੇ ਗੱਲ੍ਹਾਂ ਤੇ ਥੱਪੜ ਰਸੀਦ ਕੀਤੇ, ਉਸ ਦੇ ਲਈ ਤਾਂ ਉਸ ਨੂੰ ਕਤਈ ਬਖਸ਼ਿਆ ਨਹੀਂ ਜਾਣਾ ਚਾਹੀਦਾ। Punjab POlice ਜੋ ਕਾਰਵਾਈ ਕਰੇ ਸੋ ਕਰੇ, ਲੇਕਿਨ BSF ਨੂੰ ਵੀ ਵਿਭਾਗੀ ਜਾਂਚ ਕਰਦੇ ਹੋਏ ਨਿਰਮਲਬੀਰ ਕੌਰ ਦੇ ਖਿਲਾਫ ਅਜਿਹਾ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਜਿਹੜਾ ਕਿ ਸਭ ਦੇ ਲਈ ਇੱਕ ਸਬਕ ਹੋਵੇ। Jagbani ਟੀਵੀ ਚੰਡੀਗੜ੍ਹ ਦੇ ਲਈ ਗਜਿੰਦਰ ਸਿੰਘ ਕਿੰਗ ਦੀ ਰਿਪੋਰਟ।